ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਜਿਸ ਦੇ ਮਨ ਦਾ ਭਾਵ ਚੰਗਾ, ਉਸ ਦਾ ਹਰ ਕੰਮ ਚੰਗਾ। ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਛੋਟੀ ਜਿਹੀ ਕਹਾਣੀ। ਜੈਪੁਰ ਵਿੱਚ ਇੱਕ ਆਦਮੀ ਰਿਟਾਇਰ ਹੋਏ ਅਤੇ ਰਿਟਾਇਰ ਹੋਣ ਤੋਂ ਬਾਅਦ ਉਹਨਾਂ ਨੇ ਆਪਣੇ ਲਈ ਇੱਕ ਚਾਰ ਸੌ ਗਜ ਦਾ ਇੱਕ ਵੱਡਾ ਸਾਰਾ ਮਕਾਨ ਖਰੀਦਿਆ ਅਤੇ ਉਹ ਮਕਾਨ ਉਹਨਾਂ ਨੇ ਇਸ ਲਈ ਖਰੀਦਿਆ ਕਿਉਂਕਿ ਉਸ ਮਕਾਨ ਦੇ ਪਿੱਛੇ ਵਾਲੇ ਹਿੱਸੇ ਵਿੱਚ ਅੰਬ ਦਾ ਇੱਕ ਬਹੁਤ ਪੁਰਾਣਾ ਪੇੜ ਸੀ ਅਤੇ ਉਹਨਾਂ ਦੀ ਪਤਨੀ ਨੂੰ ਅੰਬ ਬਹੁਤ ਪਸੰਦ ਸਨ। ਉਹਨਾਂ ਨੇ ਸੋਚਿਆ ਕਿ ਇਸ ਤੋਂ ਵਧੀਆ ਕੀ ਮਕਾਨ ਸਾਨੂੰ ਮਿਲ ਸਕਦਾ ਹੈ। ਬਣਿਆ ਬਣਾਇਆ ਮਕਾਨ ਸੀ, ਰਹਿਣ ਲੱਗੇ ਉੱਥੇ। ਉਸ ਦੇ ਮਕਾਨ ਵਿੱਚ ਉਸਨੂੰ ਦੋ ਤਿੰਨ ਮਹੀਨੇ ਬੀਤੇ ਸਨ ਤਾਂ ਉਸਦੇ ਨੇੜੇ ਤੇੜੇ ਦੇ ਜੋ ਯਾਰ ਦੋਸਤ ਸਨ, ਉਹਨਾਂ ਨੇ ਕਿਹਾ ਕਿ ਤੁਸੀਂ ਵਧੀਆ ਮਕਾਨ ਖਰੀਦਿਆ ਹੈ, ਪਰ ਇੱਕ ਵਾਰ ਕਿਸੇ ਵਾਸਤੂ ਵਾਲੇ ਐਕਸਪਰਟ ਨੂੰ ਬੁਲਾ ਲੈਂਦੇ ਅਤੇ ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਦੇਖ ਲੈਂਦੇ, ਸਮਝ ਲੈਂਦੇ ਕਿ ਕਿਤੇ ਕੋਈ ਗੜਬੜ ਤਾਂ ਨਹੀਂ ਹੈ, ਚੰਗਾ ਰਹਿੰਦਾ ਤੁਹਾਡੇ ਲਈ। ਇਹਨਾਂ ਨੂੰ ਸਲਾਹ ਚੰਗੀ ਲੱਗੀ। ਇਹਨਾਂ ਨੇ ਕਿਹਾ, ਚਲੋ ਠੀਕ ਹੈ, ਬੁਲਾ ਲੈਂਦੇ ਹਾਂ। ਤਾਂ ਦਿੱਲੀ ਤੋਂ ਇੱਕ ਐਕਸਪਰਟ ਨੂੰ ਬੁਲਾਇਆ ਗਿਆ ਜੋ ਕਿ ਪਿਛਲੇ ਤੀਹ ਸਾਲ ਤੋਂ ਇਹੀ ਕੰਮ ਕਰ ਰਹੇ ਸਨ। ਤਾਂ ਉਹਨਾਂ ਨੂੰ ਰਿਸੀਵ ਕਰਨ ਲਈ ਜੈਪੁਰ ਏਅਰਪੋਰਟ 'ਤੇ ਗਏ ਅਤੇ ਉੱਥੋਂ ਉਹਨਾਂ ਨੂੰ ਲੈ ਕੇ ਆਪਣੇ ਘਰ ਵੱਲ ਜਾ ਰਹੇ ਸਨ। ਤਾਂ ਪਹਿਲਾਂ ਤਾਂ ਰੈਸਟੋਰੈਂਟ ਵਿੱਚ ਉਹਨਾਂ ਨੂੰ ਵਧੀਆ ਰਾਜਸਥਾਨੀ ਭੋਜਨ ਕਰਵਾਇਆ ਤੇ ਭੋਜਨ ਕਰਨ ਤੋਂ ਬਾਅਦ ਜਦੋਂ ਉਹ ਜਾ ਰਹੇ ਸਨ ਸੜਕ 'ਤੇ, ਜਦੋਂ ਗੱਡੀ ਚੱਲ ਰਹੀ ਸੀ ਤਾਂ ਵਾਸਤੂ ਵਾਲੇ ਐਕਸਪਰਟ ਸੀ ਜੋ ਉਹ ਦੇਖ ਰਹੇ ਸਨ, ਇਹ ਜੋ ਆਦਮੀ ਸੀ ਜਿਸ ਨੇ ਉਹ ਘਰ ਖਰੀਦਿਆ ਸੀ, ਇਹ ਕੋਈ ਵੀ ਕਾਰ ਆਉਂਦੀ ਹੈ ਤਾਂ ਓਵਰਟੇਕ ਕਰਨ ਦੀ ਕੋਸ਼ਿਸ਼ ਕਰਦੀ ਹੈ ਤਾਂ ਉਸ ਨੂੰ ਜਗ੍ਹਾ ਦਿੰਦੇ ਹਨ ਤਾਂ ਕਿ ਆਰਾਮ ਨਾਲ ਉਹ ਨਿਕਲ ਜਾਵੇ। ਇਹਨਾਂ ਤੋਂ ਰਿਹਾ ਨਾ ਗਿਆ। ਇਹਨਾਂ ਨੇ ਪੁੱਛਿਆ ਕਿ ਤੁਸੀਂ ਹਰ ਗੱਡੀ ਨੂੰ ਜਾਣ ਦੇ ਰਹੇ ਹੋ, ਓਵਰਟੇਕ ਕਰਨ ਦੇ ਰਹੇ ਹੋ, ਕਿਉਂ? ਤਾਂ ਉਹਨਾਂ ਨੇ ਕਿਹਾ, ਸਰ ਜੀ, ਜੋ ਵੀ ਗੱਡੀ ਵਾਲਾ ਅੱਗੇ ਜਾਣਾ ਚਾਹੁੰਦਾ ਹੈ, ਹੋ ਸਕਦਾ ਹੈ ਉਹ ਸਾਡੇ ਨਾਲੋਂ ਜ਼ਿਆਦਾ ਜਲਦੀ ਵਿੱਚ ਹੋਵੇ, ਕਿਸੇ ਜ਼ਰੂਰੀ ਕੰਮ ਲਈ ਜਾ ਰਿਹਾ ਹੋਵੇਗਾ, ਤਾਂ ਹੀ ਤਾਂ ਉਹ ਅੱਗੇ ਜਾਣਾ ਚਾਹੁੰਦਾ ਹੈ। ਤਾਂ ਵਾਸਤੂ ਵਾਲੇ ਵਿਸ਼ੇਸ਼ਕ ਜੋ ਸਨ ਉਹ ਸਿਰਫ ਮੁਸਕਰਾ ਕੇ ਚੁੱਪ ਕਰ ਗਏ। ਥੋੜ੍ਹਾ ਅੱਗੇ ਨਿਕਲੇ ਤਾਂ ਰਸਤਾ ਥੋੜ੍ਹਾ ਤੰਗ ਹੋਣ ਲੱਗਾ। ਜਿਵੇਂ ਜਿਵੇਂ ਘਰ ਆਉਣ ਲੱਗਾ, ਗਲੀਆਂ ਆਉਣ ਲੱਗੀਆਂ ਅਤੇ ਗਲੀ ਵਿੱਚੋਂ ਇੱਕ ਬੱਚਾ ਦੌੜਦਾ ਹੋਇਆ ਸੜਕ ਪਾਰ ਕਰਕੇ ਨਿਕਲਿਆ। ਤਾਂ ਇਹਨਾਂ ਨੇ ਗੱਡੀ ਦੀ ਬ੍ਰੇਕ ਲਗਾ ਦਿੱਤੀ ਅਤੇ ਥੋੜ੍ਹਾ ਧੀਰਜ ਨਾਲ ਉੱਥੇ ਰੁਕ ਗਏ ਅਤੇ ਦੇਖਣ ਲੱਗੇ ਕਿ ਕੋਈ ਹੋਰ ਤਾਂ ਨਹੀਂ ਉੱਥੋਂ ਨਿਕਲ ਰਿਹਾ। ਕਮਾਲ ਇਹ ਹੋਇਆ ਕਿ ਉਸ ਬੱਚੇ ਦੇ ਪਿੱਛੇ ਦੌੜਦਾ ਹੋਇਆ ਇੱਕ ਹੋਰ ਬੱਚਾ ਨਿਕਲਿਆ। ਇਸ ਵਾਰ ਫਿਰ ਰਿਹਾ ਨਾ ਗਿਆ ਵਾਸਤੂ ਵਾਲੇ ਐਕਸਪਰਟ ਤੋਂ। ਉਸਨੇ ਪੁੱਛਿਆ ਕਿ ਤੁਹਾਨੂੰ ਕਿਵੇਂ ਪਤਾ ਸੀ ਕਿ ਇੱਕ ਹੋਰ ਬੱਚਾ ਨਿਕਲੇਗਾ? ਤਾਂ ਇਹਨਾਂ ਨੇ ਕਿਹਾ ਕਿ ਤੁਹਾਨੂੰ ਪਤਾ ਹੋਵੇਗਾ, ਬਚਪਨ ਵਿੱਚ ਜਦੋਂ ਅਸੀਂ ਖੇਡਦੇ ਹੁੰਦੇ ਸੀ ਤਾਂ ਇਕੱਲੇ ਥੋੜ੍ਹੀ ਖੇਡਦੇ ਸੀ। ਅਸੀਂ ਇਸ ਤਰ੍ਹਾਂ ਮਸਤੀ ਵਿੱਚ ਇਕੱਲੇ ਨਹੀਂ ਦੌੜਦੇ ਸਾਂ, ਸਾਡੇ ਨਾਲ ਕੋਈ ਨਾ ਕੋਈ ਹੁੰਦਾ ਸੀ। ਤਾਂ ਮੈਨੂੰ ਲੱਗਿਆ ਕਿ ਇਹ ਬੱਚਾ ਦੌੜ ਕੇ ਗਿਆ ਹੈ ਤਾਂ ਜ਼ਰੂਰ ਇਸ ਦਾ ਕੋਈ ਪਿੱਛਾ ਕਰ ਰਿਹਾ ਹੈ, ਕੋਈ ਬੱਚਾ ਇਸ ਨਾਲ ਖੇਡ ਰਿਹਾ ਹੈ, ਤਾਂ ਬਸ ਉਸੇ ਨੂੰ ਉਡੀਕ ਰਿਹਾ ਸਾਂ, ਸਾਨੂੰ ਕਿਹੜਾ ਕੋਈ ਜਲਦੀ ਹੈ। ਦੂਸਰਾ ਬੱਚਾ ਨਿਕਲ ਗਿਆ, ਹੁਣ ਅਸੀਂ ਚੱਲਦੇ ਹਾਂ ਆਰਾਮ ਨਾਲ। ਫਿਰ ਤੋਂ ਵਾਸਤੂ ਵਾਲੇ ਐਕਸਪਰਟ ਮੁਸਕਰਾਏ। ਜਦੋਂ ਘਰ ਕੋਲ ਪਹੁੰਚੇ, ਦਰਵਾਜ਼ੇ 'ਤੇ ਗਾਰਡ ਨੇ ਦਰਵਾਜ਼ਾ ਖੋਲ੍ਹਿਆ ਗੱਡੀ ਅੰਦਰ ਜਿਵੇਂ ਹੀ ਪਹੁੰਚੀ ਤਾਂ ਦੇਖਿਆ ਕਿ ਸੱਤ ਅੱਠ ਪੰਛੀ ਪਿੱਛਿਓਂ ਉੱਡ ਕੇ ਜਾ ਰਹੇ ਹਨ ਉਸ ਪੇੜ ਦੇ ਉੱਪਰੋਂ। ਤਾਂ ਇਹਨਾਂ ਨੇ ਵਾਸਤੂ ਐਕਸਪਰਟ ਨੂੰ ਕਿਹਾ ਕਿ ਤੁਸੀਂ ਗੱਡੀ ਵਿੱਚ ਬੈਠੇ ਰਹੋ, ਉਤਰਨਾ ਨਾ। ਤਾਂ ਉਹ ਬੋਲੇ, ਕਿਉਂ? ਤਾਂ ਇਹਨਾਂ ਨੇ ਕਿਹਾ ਕਿ ਪਿੱਛੇ ਤੋਂ ਪੰਛੀ ਉੱਡ ਕੇ ਗਏ ਹਨ, ਇਸ ਦਾ ਮਤਲਬ ਪਿੱਛੇ ਬੱਚੇ ਆਏ ਹੋਏ ਹਨ ਅਤੇ ਬੱਚੇ ਅੰਬ ਲੈਣ ਲਈ ਆਏ ਹਨ ਅਤੇ ਉਹ ਇੰਨੇ ਪਿਆਰ ਨਾਲ ਅੰਬ ਲੈਣ ਆਏ ਹਨ, ਉਹ ਅੰਬ ਲੈ ਕੇ ਚਲੇ ਜਾਣ ਆਪਣੇ ਆਪਣੇ ਘਰ, ਫਿਰ ਆਪਾਂ ਉਤਰਾਂਗੇ, ਵਰਨਾ ਹੜਬੜਾਹਟ ਵਿੱਚ ਉਹਨਾਂ ਨੂੰ ਲੱਗੇਗਾ ਕਿ ਘਰ ਦਾ ਮਾਲਕ ਆ ਗਿਆ ਹੈ ਅਤੇ ਉਹ ਹੜਬੜਾਹਟ ਵਿੱਚ ਉਤਰਨਗੇ, ਸੱਟ ਲੱਗ ਸਕਦੀ ਹੈ। ਤਾਂ ਆਰਾਮ ਨਾਲ ਅਸੀਂ ਬੈਠਦੇ ਹਾਂ, ਬੱਚੇ ਚਲੇ ਜਾਣ, ਫਿਰ ਆਪਾਂ ਚੱਲਾਂਗੇ। ਵਾਸਤੂ ਵਾਲੇ ਵਿਸ਼ੇਸ਼ਕ ਜੀ ਨੇ ਕਿਹਾ ਕਿ ਜੇਕਰ ਤੁਸੀਂ ਬੁਰਾ ਨਾ ਮੰਨੋ ਤਾਂ ਇੱਕ ਗੱਲ ਕਹਾਂ, ਤੁਹਾਨੂੰ ਮੇਰੀ ਜ਼ਰੂਰਤ ਹੀ ਨਹੀਂ। ਇਹ ਆਦਮੀ ਡਰ ਗਿਆ। ਇਹਨਾਂ ਨੇ ਕਿਹਾ, ਕੀ ਹੋਇਆ, ਕੋਈ ਗਲਤੀ ਹੋ ਗਈ ਮੇਰੇ ਤੋਂ ਤੁਹਾਡੇ ਆਦਰ ਸਤਿਕਾਰ ਵਿੱਚ? ਉਹਨਾਂ ਨੇ ਕਿਹਾ ਕਿ ਨਹੀਂ, ਕੋਈ ਗਲਤੀ ਨਹੀਂ ਹੋਈ, ਤੁਹਾਨੂੰ ਮੇਰੇ ਵਰਗੇ ਕਿਸੇ ਵੀ ਇਨਸਾਨ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਤੁਹਾਡੇ ਇੱਥੇ ਕੋਈ ਵਾਸਤੂ ਦੋਸ਼ ਨਹੀਂ ਹੈ। ਉਹ ਬੋਲੇ, ਤੁਸੀਂ ਕਿਵੇਂ ਕਹਿ ਸਕਦੇ ਹੋ, ਤੁਸੀਂ ਤਾਂ ਘਰ ਹੀ ਨਹੀਂ ਦੇਖਿਆ। ਤਾਂ ਐਕਸਪਰਟ ਨੇ ਕਿਹਾ ਕਿ ਸਰ, ਮੈਂ ਤੁਹਾਨੂੰ ਪੂਰਾ ਨੋਟਿਸ ਕੀਤਾ ਹੈ, ਤੁਹਾਡੇ ਵਿਵਹਾਰ ਨੂੰ ਪੂਰਾ ਨੋਟਿਸ ਕੀਤਾ। ਓਵਰਟੇਕ ਤੁਸੀਂ ਦੂਜੀ ਗੱਡੀ ਨੂੰ ਕਰਨ ਦੇ ਰਹੇ ਹੋ, ਕਿਉਂਕਿ ਤੁਹਾਨੂੰ ਲੱਗਦਾ ਹੈ ਸਾਹਮਣੇ ਵਾਲਾ ਜਲਦੀ ਵਿੱਚ ਹੋ ਸਕਦਾ ਹੈ, ਉਸ ਨੂੰ ਕੋਈ ਜ਼ਰੂਰੀ ਕੰਮ ਹੋ ਸਕਦਾ ਹੈ, ਤੁਸੀਂ ਉਸ ਦਾ ਖਿਆਲ ਪਹਿਲਾਂ ਰੱਖਦੇ ਹੋ। ਗਲੀ ਵਿੱਚ ਬੱਚਾ ਦੌੜ ਕੇ ਜਾਂਦਾ ਹੈ ਤਾਂ ਤੁਸੀਂ ਦੂਜੇ ਬੱਚੇ ਦਾ ਇੰਤਜ਼ਾਰ ਕਰਦੇ ਹੋ ਕਿ ਪਹਿਲਾਂ ਉਹ ਵੀ ਨਿਕਲ ਜਾਵੇ। ਹੁਣ ਇੱਥੇ ਘਰ ਆਏ ਤਾਂ ਤੁਸੀਂ ਇਸ ਗੱਲ ਦਾ ਇੰਤਜ਼ਾਰ ਕਰ ਰਹੇ ਹੋ ਕਿ ਜੋ ਬੱਚੇ ਤੁਹਾਡੇ ਵਿਹੜੇ ਵਿੱਚੋਂ ਅੰਬ ਚੁਰਾਉਣ ਆਏ ਹਨ, ਤਾਂ ਉਹਨਾਂ ਨੂੰ ਕਹਿ ਰਹੇ ਹੋ ਕਿ ਪਿਆਰ ਨਾਲ ਅੰਬ ਲੈਣ ਆਏ ਹਨ, ਉਹ ਆਰਾਮ ਨਾਲ ਲੈ ਜਾਣ, ਉਹਨਾਂ ਨੂੰ ਕਿਤੇ ਸੱਟ ਨਾ ਲੱਗ ਜਾਵੇ। ਜੋ ਇਨਸਾਨ ਆਪਣੇ ਤੋਂ ਪਹਿਲਾਂ ਦੂਜਿਆਂ ਦੀ ਖੁਸ਼ੀ ਦਾ ਖਿਆਲ ਰੱਖ ਰਿਹਾ ਹੈ, ਉਸ ਦੇ ਘਰ ਵਿੱਚ, ਉਸ ਦੇ ਵਿਹੜੇ ਵਿੱਚ ਕਿਸੇ ਵੀ ਤਰੀਕੇ ਦਾ ਕੋਈ ਵਾਸਤੂ ਦੋਸ਼ ਹੋ ਹੀ ਨਹੀਂ ਸਕਦਾ। ਤਾਂ ਇਹਨਾਂ ਨੇ ਕਿਹਾ, ਹੁਣ ਤੁਸੀਂ ਆ ਗਏ ਹੋ ਤਾਂ ਘਰ ਵਿੱਚ ਇੱਕ ਵਾਰ ਅੰਦਰ ਤਾਂ ਆ ਜਾਵੋ। ਬੜੀ ਛੋਟੀ ਜਿਹੀ ਕਹਾਣੀ ਹੈ, ਪਰ ਸਾਰ ਇਹ ਕਹਿੰਦਾ ਹੈ ਕਿ ਜੇਕਰ ਤੁਹਾਡੇ ਮਨ ਦਾ ਭਾਵ ਸੱਚਾ ਹੈ ਤਾਂ ਜੀਵਨ ਵਿੱਚ ਤੁਹਾਡਾ ਹਰ ਕੰਮ ਚੰਗਾ ਹੈ। ਜਿਸ ਦਾ ਮਨ ਪਵਿੱਤਰ ਹੁੰਦਾ ਹੈ, ਉਹਦੇ ਨੇੜੇ ਤੇੜੇ ਕਿਸੇ ਵੀ ਤਰੀਕੇ ਦਾ ਕੋਈ ਦੋਸ਼ ਭਟਕਦਾ ਨਹੀਂ ਹੈ। ਤਾਂ ਜੀਵਨ ਵਿੱਚ ਹਮੇਸ਼ਾ ਆਪਣਾ ਤਾਂ ਖਿਆਲ ਰੱਖੋ ਹੀ, ਪਰ ਦੂਜਿਆਂ ਦੀ ਖੁਸ਼ੀ ਨੂੰ ਵੀ ਅਹਿਮੀਅਤ ਦੇਣਾ ਸਿੱਖੋ। ਧੰਨਵਾਦ।